ਸ੍ਰੀ ਸ਼ਿਵਦਰਸ਼ਨ ਸਿੰਘ ਪੀਪੀਐਸ ਏਸੀਪੀ ਪੱਛਮੀ ਅੰਮ੍ਰਿਤਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਪਰ ਇੰਸਪੈਕਟਰ ਵਿਨੋਦ ਸ਼ਰਮਾ, ਮੁੱਖ ਅਫਸਰ ਥਾਣਾ ਛੇਹਰਟਾ ਅੰਮ੍ਰਿਤਸਰ ਜੀ ਦੀ ਅਗਵਾਈ ਹੇਠ ਐਸਆਈ ਜੀਵਨ ਸਿੰਘ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਗਸ਼ਤ ਦੌਰਾਨ ਮਿਲੀ ਸੂਚਨਾ ਦੇ ਆਧਾਰ ਤੇ ਦੋਸ਼ੀ ਪ੍ਰਿੰਸ ਪੁੱਤਰ ਅਵਤਾਰ ਸਿੰਘ ਵਾਸੀ ਵਾਸੀ ਡੇਲੀ ਨੀਡਸ ਵਾਲੀ ਗਲੀ, ਗੁਰੂ ਨਾਨਕ ਵਾੜਾ, ਅੰਮ੍ਰਿਤਸਰ ਦੇ ਘਰੋਂ ਪੰਜ ਸੌ ਗ੍ਰਾਮ ਹੈਰੋਇਨ, ਪੰਜਾਹ ਹਜ਼ਾਰ ਰੂਪ ਭਾਰਤੀ ਕਰੰਸੀ ਡਰੱਗ ਮਨੀ, ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ। ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਬਾਰੀਕੀ ਨਾਲ ਪੁੱਛਗਿੱਛ ਕਰਕੇ ਇਸ ਦੇ ਬੈਕਵਰਡ ਫਾਰਵਰਡ ਲਿੰਕ ਦਾ ਪਤਾ ਕੀਤਾ ਜਾਵੇਗਾ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਐਸਐਚਓ ਛੇਹਰਟਾ ਸ਼੍ਰੀ ਵਿਨੋਦ ਜੀ, ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ। ਅ, ਉਹਦੇ ਅ, ਇੱਕ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਆਰ ਨੰਬਰ ਤਿਰਾਨਵੇਂ, ਤੇ ਬੰਦੇ ਦਾ ਨਾਮ ਹੈ ਪ੍ਰਿੰਸ। ਤੇ ਇਹਦੇ ਕੋਲੋਂ ਇਹਨਾਂ ਨੇ ਪੰਜ ਸੌ ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ, ਨਾਲ ਪੰਜਾਹ ਹਜ਼ਾਰ ਰੁਪਏ ਡਰੱਗ ਮਨੀ ਤੇ ਗੋਲਡ ornaments। ਤੇ ਇਸ ਬੰਦੇ ਦੀ ਉਮਰ ਅ, ਤਕਰੀਬਨ ਬੱਤੀ ਸਾਲ ਦੇ ਲਾਗੇ ਤਾਗੇ ਹੈ ਤੇ ਤਕਰੀਬਨ ਸੱਤਵੀਂ ਕਲਾਸ ਤੱਕ ਪੜ੍ਹਿਆ ਹੈ ਤੇ ਲੇਬਰਰ ਦਾ ਕੰਮ ਕਰਦਾ ਹੈ। ਤੇ ਇਹਦੀ ਜਿਹੜੀ ਰਿਕਵਰੀ ਹੈ, ਸਾਨੂੰ ਅਕਿਊਜ਼ਡ ਦੇ ਘਰੋਂ ਹੀ ਮਿਲੀ ਹੈ, ਜਿਹੜਾ ਗੁਰੂ ਨਾਨਕ ਵੜਾ ਅੰਮ੍ਰਿਤਸਰ ਜਿਹੜਾ ਅਕਿਊਜ਼ਡ ਦਾ ਘਰ ਹੈ, ਉਥੋਂ ਰਿਕਵਰੀ ਹੋਈ ਹੈ। ਤੇ ਜਿਹੜਾ ਅ, ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ, ਅ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਸੀਕ੍ਰੇਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨੈਬ ਕੀਤਾ ਤੇ ਅ, ਸਰ ਉਹਦੀ ਪੁੱਛਗਿੱਛ ਤੇ ਰਿਕਵਰ ਵੀ ਕੀਤਾ ਜੀ ਘਰੋਂ।